ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਅਮਰਜੀਤ ਭਾਜੀ ਜਿੰਦਾਬਾਦ, ਅਮਰਜੀਤ ਭਾਜੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ।
ਡਾਕਟਰ ਜਸਵੀਰ ਸਿੰਘ ਸੰਧੂ ਜੀ ਜਿੰਦਾਬਾਦ, ਡਾਕਟਰ ਜਸਵੀਰ ਸਿੰਘ ਸੰਧੂ ਜੀ ਜਿੰਦਾਬਾਦ, ਸ਼੍ਰੀ ਭਗਵੰਤ ਮਾਨ ਜੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜੀ
ਜਿੰਦਾਬਾਦ। ਕੁੱਕੂ ਪ੍ਰਧਾਨ ਜੀ, ਕੁੱਕੂ ਪ੍ਰਧਾਨ ਜੀ, ਪ੍ਰਧਾਨ ਜੀ ਜਿੰਦਾਬਾਦ, ਕੁੱਕੂ ਪ੍ਰਧਾਨ ਜੀ, ਕੁੱਕੂ ਪ੍ਰਧਾਨ ਜੀ।
ਆਪਾਂ ਕਰਨੀ ਭਾਜੀ ਬਾਈਟ, ਇੱਕ ਮਿੰਟ।
ਪਾਰਟੀ।
ਲਾਓ ਲਾਓ ਹੁਣ।
ਸਰ, ਨਾਮ ਬੋਲ ਕੇ, ਵਾਰਡ ਨੰਬਰ ਬੋਲ ਕੇ ਅੱਜ ਦੀ ਟਿਕਟ ਵੱਲੋਂ ਨਵਾਜ਼ਿਆ ਗਿਆ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਮਰਜੀਤ ਸਿੰਘ, ਵਾਰਡ ਨੰਬਰ ਦੋ ਤੋਂ ਕੈਂਡੀਡੇਟ ਆਮ ਆਦਮੀ ਪਾਰਟੀ। ਮੈਂ ਡਾਕਟਰ ਜਸਬੀਰ ਸਿੰਘ ਸੰਧੂ ਤੇ ਪਾਰਟੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ। ਮੈਂ ਇਹ ਟਿਕਟ ਵੱਡੀ ਤੋਂ ਵੱਡੀ ਲੀਡ ਜਿੱਤ ਕੇ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ ਜੀ।
ਆਮ ਆਦਮੀ ਪਾਰਟੀ ਵੱਲੋਂ ਵਾਅਦੇ ਵੀ ਕੀਤੇ ਹੋਏ, ਕੰਮ ਵੀ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਵਿਕਾਸ ਦੇ ਨਾਂ ਤੇ ਵੋਟਾਂ ਲਵਾਂਗੇ ਜੀ। ਪੌਣੇ ਤਿੰਨ ਸਾਲ ਵਿੱਚ ਜਿਹੜਾ ਵਿਕਾਸ ਕੀਤਾ, ਬਿਜਲੀ ਦੇ ਜ਼ੀਰੋ ਬਿੱਲ ਆ ਰਹੇ ਨੱਬੇ ਪਰਸੈਂਟ ਪਬਲਿਕ ਦੇ, ਹਰ ਮੁਹੱਲਾ ਕਲੀਨਿਕ 'ਚ ਦਵਾਈ ਟੈਸਟ ਫ੍ਰੀ ਹੋ ਰਹੇ ਨੇ, ਬਹੁਤ ਸਹੂਲਤਾਂ ਆ। ਆਪ ਇਹਦੇ ਤੇ ਆਧਾਰ ਤੇ ਆਪਾਂ ਜਿਹੜੀ ਆ ਵੋਟਾਂ ਮੰਗ ਰਹੇ ਹਾਂ।
ਐਮਐਲਏ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਆਪਣੇ ਹਲਕੇ ਦੇ?
ਡਾਕਟਰ ਜਸਬੀਰ ਸਿੰਘ ਐਮਐਲਏ ਸਾਹਿਬ ਦੇ ਮਤਲਬ ਸਾਡੇ ਹਲਕੇ ਵਿੱਚ ਮਤਲਬ ਡਾਕਟਰ ਰਾਜ ਕੁਮਾਰ ਤੇ ਦਸ ਸਾਲ 'ਚ ਕਦੇ ਵੇਖਿਆ ਨਹੀਂ। ਮੇਰੇ ਇਲਾਕੇ ਗੁਮਟਾਲੇ 'ਚ ਲਗਭਗ ਹਫ਼ਤੇ ਤੋਂ ਮ- ਮਹੀਨੇ 'ਚ ਪੰਜ ਛੇ ਦਿਨ ਤੇ ਘੱਟੋ ਘੱਟ ਆਉਂਦੇ ਹੀ ਹਨ ਚੱਕਰ ਮਾਰਦੇ।
ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਲਾਕਾ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਵੀ ਵਿਕਾਸ ਨੂੰ ਚੱਲ ਚਲਾਉਂਦੇ ਹੋਏ ਆਮ ਆਦਮੀ ਪੋ- ਪਾਰਟੀ ਨੂੰ ਵੋਟਾਂ ਪਾਓ। ਸਰਕਾਰ ਦਾ ਹੋਣਾ ਚਾਹੀਦਾ ਕੌਂਸਲਰ, ਫਿਰ ਇਹ ਵਿਕਾਸ ਦੀ ਰਫ਼ਤਾਰ ਹੋਰ ਤੇਜ਼ ਹੋਏਗੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।